ਇਹ ਇਹਦੇ ਵਿੱਚ ਨਾ ਇੱਕ ਬੜੀ ਖਾਸ ਗੱਲ ਵਾ, ਆਜੋ ਅੱਜ ਤੁਹਾਨੂੰ ਵਿਖਾਉਂਦੇ ਆ ਵੀ ਚੀਜ਼ ਯਾਨੀ ਕਿ ਤੇਲ ਦੀ ਵੀ ਖਪਤ ਘਟਦੀ ਹੈ ਇਹਦੇ ਨਾਲ। ਇਹ ਮੈਨੂੰ ਫੀਚਰ ਬੜਾ ਵਧੀਆ ਲੱਗਾ, ਮੈਂ ਜਿਵੇਂ ਚਲਾ ਕੇ ਵੇਖਿਆ ਸੀਗਾ।
ਇਹਦੇ ਵਿੱਚ ਜਿਹੜਾ ਪੰਪ ਲੱਗਿਆ ਹੋਇਆ, ਇਹ ਡੈਂਸੋ ਕੰਪਨੀ ਦਾ ਲੱਗਿਆ ਹੋਇਆ ਜੀ।
ਹੂੰ ਹੂੰ ਠੀਕ ਹੈ ਜੀ, ਜਿਹੜਾ ਟੋਇਟਾ ਗੱਡੀ ਦੇ ਵਿੱਚ ਆਉਂਦਾ ਜੀ।
ਜਿੱਦਾਂ ਕਿ ਟੋਇਟਾ ਗੱਡੀ ਟੋਇਟਾ ਗੱਡੀ ਵਿੱਚ ਜਿਹੜਾ ਪੰਪ ਲੱਗਿਆ ਹੋਇਆ ਨਾ ਜੀ, ਉਦਾਂ ਦਾ ਪੰਪ ਇਹਦੇ ਵਿੱਚ ਲੱਗਿਆ ਹੋਇਆ ਜੀ।
ਠੀਕ ਹੈ ਜੀ,
ਇਹ ਟਰੈਕਟਰ ਕੰਪਨੀ ਕਹਿੰਦੀ ਤੁਸੀਂ ਇਹ ਟਰੈਕਟਰ ਨੂੰ ਬਹੱਤਰ ਘੰਟੇ ਲਗਾਤਾਰ ਚਲਾ ਸਕਦੇ ਹੋ, ਦਿਨ ਔਰ ਰਾਤ ਲਗਾਤਾਰ ਚਲਾ ਸਕਦੇ ਹੋ, ਕਿਉਂਕਿ ਸਿਸਟਮ ਹੀ ਇਦਾਂ ਲੱਗਿਆ ਹੋਇਆ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਜੀ
ਇਹਦਾ ਡੀਜ਼ਲ ਪ੍ਰੋਪਰ ਸੌ ਪਰਸੈਂਟ ਬਰਨ ਹੋਏਗਾ, ਜਿੰਨਾ ਕਿ ਡੀਜ਼ਲ ਦੀ ਖਪਤ ਘਟਦੀ ਆ। ਦੂਜਾ ਇਹਦੇ ਵਿੱਚ ਈਕੋ ਸਟੈਂਡਰਡ ਮੋਡ, ਜਿੱਦਾਂ ਆਪਾਂ ਪਹਿਲਾਂ ਹੀ ਦੱਸਿਆ, ਉਹਦੇ ਹਿਸਾਬ ਨਾਲ ਵੀ ਇਹਦੀ ਡੀਜ਼ਲ ਦਾ ਫਰਕ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ। ਸਾਨੂੰ ਟਰੈਕਟਰ ਦੀ ਕੀਮਤ ਦੱਸੋਗੇ ਇਹਦੀ ਕਿੰਨੀ ਹੈ ਜਿਹੜਾ ਇਹ ਚੁਰੰਜਾ ਜ਼ੀਰੋ ਪੰਜ ਵਾ?
ਚੁਰੰਜਾ ਜ਼ੀਰੋ ਪੰਜ ਵਿੱਚ ਦੇਖੋ, ਇਹਦੇ ਵਿੱਚ ਦੋ ਮਾਡਲ ਆਉਂਦੇ, ਜਿਵੇਂ ਇੱਕ ਤਾਂ ਪਾਵਰ ਵਰਸਲ ਜਿਹੜਾ ਮਾਡਲ ਆ ਰਿਹਾ, ਜਿਹੜਾ ਕਿ ਪਾਵਰ ਪਰਮਾ ਕਲਚ, ਪਰਮਾ ਕਲਚ ਜਿਹੜਾ ਤੇਲ ਚ ਕਲਚ, ਇਹ ਥੋੜਾ ਕੋਸਟਲੀ ਆ।
ਹਾਂਜੀ, ਪਰਮਾ ਕਲਚ। ਆਏ ਆ ਚੋਹਲਾ ਸਾਹਿਬ, ਜਿੱਥੇ ਕਿ ਜੌਂਡੀਅਰ ਟਰੈਕਟਰ ਦੇ ਏਜੰਸੀ ਵੱਲੋਂ ਆਏ ਆ ਵੀਰ ਹੁਣੀ ਚੁਰੰਜਾ ਜ਼ੀਰੋ ਪੰਜ ਟਰੈਕਟਰ ਲੈ ਕੇ।
ਨਾਲੇ ਉਹ ਤਾਂ ਹੁਣ ਮਾਈਕ।
ਠੀਕ ਆ, ਇਹ C R D I tractor ਆ, C R D I engine ਦੇ ਵਿੱਚ ਜਿਹੜਾ ਵਾ ਇਹ ਟਰੈਕਟਰ ਹੈਗਾ ਵਾ। ਇਹਦਾ ਪੰਪ ਵਗੈਰਾ ਜਿਹੜਾ ਵਾ ਉਹ C R D I system ਲੱਗਾ ਇਹਨੂੰ। ਤੇ ਇਹਦੇ ਵਿੱਚ ਨਾ ਇੱਕ ਬੜੀ ਖਾਸ ਗੱਲ ਵਾ, ਆਜੋ ਅੱਜ ਤੁਹਾਨੂੰ ਵਿਖਾਉਂਦੇ ਆ ਵੀ ਚੀਜ਼। ਉਹ ਇਹ ਆ ਕਿ ਜਿਵੇਂ ਨਾ ਆਪਾਂ ਟਰੈਕਟਰ ਚਲਾਉਂਦੇ ਆ ਨਾ, ਜੇ ਆਪਾਂ ਇਹਨੂੰ ਆਹ ਹੈਗਾ, ਜਿਵੇਂ ਕਿ ਆਹ ਇੱਕ ਸਵਿੱਚ ਲੱਗਾ ਵਾ, ਜੇ ਇਹਨੂੰ ਆਪਾਂ ਇਕੋ ਮੋਡ 'ਚ ਰੱਖਦੇ ਆ ਨਾ ਤੇ ਟਰੈਕਟਰ ਦੀ ਪਾਵਰ ਜਿਹੜੀ ਆ ਉਹ ਘਟ ਜਾਂਦੀ ਆ। ਜੇ ਇਹਨੂੰ ਤੁਸੀਂ ਐਸ ਟੀ ਡੀ ਮੋਡ ਤੇ ਕਰ ਦਿੰਦੇ ਜੇ, ਸਟੈਂਡਰਡ ਮੋਡ ਤੇ, ਫਿਰ ਇਹਦੀ ਪਾਵਰ ਵੱਧ ਜਾਂਦੀ ਆ। ਜੇ ਇਕੋ ਮੋਡ ਤੇ ਕਰ ਦਿੰਦੇ ਤੇ ਇਹਦੀ ਪਾਵਰ ਜਿਹੜੀ ਆ ਇਹ ਘਟ ਜਾਂਦੀ ਆ। ਠੀਕ ਹੈ ਜੀ, ਯਾਨੀ ਕਿ ਤੇਲ ਦੀ ਵੀ ਖਪਤ ਘਟਦੀ ਆ ਇਹਦੇ ਨਾਲ। ਇਹ ਮੈਨੂੰ ਫੀਚਰ ਬੜਾ ਵਧੀਆ ਲੱਗਾ, ਮੈਂ ਜਿਵੇਂ ਚਲਾ ਕੇ ਵੇਖਿਆ ਸੀਗਾ, ਮੈਂ ਸੋਚਦਾ ਸੀਗਾ ਵੀ ਹੋ ਸਕਦਾ ਇਹਦੇ ਨਾਲ ਕੋਈ ਨਾ ਫਰਕ ਪੈਂਦਾ ਹੋਵੇ, ਪਰ ਜਿਵੇਂ ਇਹਨੂੰ ਚਲਾ ਕੇ ਵੇਖਿਆ ਤੇ ਇਹਦੇ ਵਿੱਚ ਬੜਾ ਤਗੜਾ ਡਿਫਰੈਂਸ ਲੱਗਿਆ ਵਾ ਪਾਵਰ ਦਾ। ਤੇ ਬਾਕੀ ਇਹਦੀ ਕੀਮਤ ਆਪਾਂ ਵੀਰ ਹੁਣਾਂ ਤੋਂ ਜਾਣਦੇ ਆ ਕਿੰਨੀ ਹੈ ਟਰੈਕਟਰ ਦੀ ਕੀਮਤ ਤੇ ਕਿੰਨੇ ਐਚ ਪੀ ਹੈ ਟਰੈਕਟਰ। ਸਤਿ ਸ਼੍ਰੀ ਅਕਾਲ ਵੀਰ ਜੀ। ਬਾਈ ਜੀ, ਜਿਹੜਾ ਇਹ ਚੁਰੰਜਾ ਜ਼ੀਰੋ ਪੰਜ ਵਾ ਟਰੈਕਟਰ, ਇਹਦੇ ਵਿੱਚ ਪਹਿਲਾਂ ਤਾਂ ਤੁਸੀਂ ਸਾਨੂੰ ਇਹ ਫੀਚਰ ਦੱਸੋ ਵੀ ਜਿਹੜੇ ਹੁਣ ਨਵੇਂ ਇਹਦੇ ਵਿੱਚ ਫੀਚਰ ਆਏ ਨੇ ਉਹ ਕਿਹੜੇ ਕਿਹੜੇ ਨੇ?
ਹਾਂਜੀ, ਦੇਖੋ, ਇੱਕ ਤਾਂ ਸੀ ਆਰ ਡੀ ਦੀ ਆਪਾਂ ਜੇ ਗੱਲ ਕਰਦੇ ਹਾਂ, ਇੱਕ ਤਾਂ ਦੀ ਲੁੱਕ ਵਾਈਜ਼ ਤੁਸੀਂ ਦੇਖੋ, ਜਿਵੇਂ ਇੰਟਰਨੈਸ਼ਨਲ ਲੁੱਕ ਹੁੰਦੀ, ਜਿਵੇਂ ਬਾਹਰ ਆਪਾਂ ਦਿੰਦੇ ਆ, ਉਸ ਲੁੱਕ ਵਿੱਚ ਡਿਜ਼ਾਈਨ ਕੀਤਾ ਹੋਇਆ ਇਹਨੇ।
ਹਾਂਜੀ, ਹੂੰ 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 ਠੀਕ ਹੈ ਜੀ,
ਇਹਦੀ ਲਾਈਟ ਵੀ ਦੇਖੋ ਤੁਸੀਂ, ਐਲ ਈ ਡੀ ਲਾਈਟ ਦੇਤੀ ਇਹਦੇ ਵਿੱਚ, ਇਹ ਵੀ ਸਿਸਟਮ ਲੱਗਿਆ।
ਠੀਕ ਹੈ ਜੀ।
ਪਲੱਸ ਤੁਸੀਂ ਦੇਖਿਆ ਹੋਣਾ ਇਹਦੀ ਲੰਬਾਈ ਔਰ ਚੌੜਾਈ ਦੂਜੇ ਟਰੈਕਟਰ ਦੇ ਮੁਕਾਬਲੇ 'ਚ ਵੀ ਪਹਿਲੇ ਟਰੈਕਟਰਾਂ ਦੇ ਥੋੜ੍ਹਾ ਜਿਹਾ ਫਰਕ ਪਾਇਆ ਜੀ।
ਹਾਂਜੀ ਹਾਂਜੀ ਹਾਂਜੀ,
ਇਹਦੀ ਚੌੜਾਈ ਵੀ ਲਗਭਗ ਦੋ ਇੰਚ ਦੀ ਚੌੜਾਈ ਆਪਾਂ ਵਧਾਈ।
ਠੀਕ ਹੈ ਜੀ,
ਔਰ ਇਹ ਮਾਡਲ ਤੁਹਾਨੂੰ ਖਾਸੀਅਤ ਦੱਸਦਾ, ਜਿਵੇਂ ਤਰਵੰਜਾ ਜ਼ੀਰੋ ਪੰਜ ਟਰੈਕਟਰ ਆ, ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਕੀ ਕੀਤਾ, ਇਹ ਮਾਡਲ ਵਿੱਚ ਆਪਾਂ ਇੱਕ ਪਰਮਾ ਕਲੱਚ ਲੈ ਕੇ ਆ ਗਏ।
ਹੂੰ ਹੂੰ ਅੱਛਾ ਜੀ, ਪਰਮਾ ਕਲੱਚ, ਇਹਦੀ ਕੀ ਖਾਸੀਅਤ ਆ?
ਪਰਮਾ ਪਰਮਾ ਕਲੱਚ ਦਾ ਮਤਲਬ ਹੁੰਦਾ ਜਿਵੇਂ ਤੁਸੀਂ ਤੇਲ 'ਚ ਡੁੱਬੀ ਬ੍ਰੇਕ ਸੁਣੀ ਹੋਣੀ ਆ, ਇਦਾਂ ਹੀ ਇਹ ਟਰੈਕਟਰ ਵਿੱਚ ਜਿਹੜਾ ਕਲੱਚ ਆ ਉਹ ਤੇਲ 'ਚ ਡੁੱਬਿਆ ਹੁੰਦਾ ਜੀ।
ਹਾਂਜੀ। ਠੀਕ ਹੈ ਜੀ।
ਔਰ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਇੱਕ ਇਹ ਹੈ ਕਿ ਇਹਦੀ ਜਿਹੜੀ ਕਲੱਚ ਦੀ ਵਾਰੰਟੀ ਆ, ਉਹ ਕੰਪਨੀ ਵੱਲੋਂ ਤੁਹਾਨੂੰ ਪੰਜ ਸਾਲ ਜਾਂ ਪੰਜ ਹਜ਼ਾਰ ਘੰਟੇ ਦੀ ਲਿਖਤੀ ਰੂਪ 'ਚ ਵਾਰੰਟੀ ਕਲੱਚ ਦੀ ਮਿਲਣੀ ਹੈ।
ਹਾਂਜੀ। ਮਿਲੂਗੀ। ਠੀਕ ਹੈ ਜੀ।
ਸਭ ਤੋਂ ਵੱਡੀ ਚੀਜ਼ ਤੁਹਾਨੂੰ ਇਹ ਕਲੱਚ ਤੇ ਕੋਈ ਵੀ ਕੰਪਨੀ ਵਾਰੰਟੀ ਨਹੀਂ ਦੇਗੀ।
ਠੀਕ ਹੈ ਜੀ।
ਜੌਨ ਡੀਅਰ ਇੱਕ ਇਹ ਮਾਡਲ ਵਿੱਚ ਤੁਹਾਨੂੰ ਕਲੱਚ ਤੇ ਪੰਜ ਸਾਲ ਜਾਂ ਪੰਜ ਹਜ਼ਾਰ ਘੰਟੇ ਵਾਰੰਟੀ ਮਿਲਦੀ ਹੈ।
ਪੰਜ ਸਾਲ ਦੀ ਗਾਰੰਟੀ ਮਿਲੂਗੀ। ਠੀਕ ਹੈ ਜੀ।
ਹੋਰ ਦੂਜੀ ਚੀਜ਼ ਇਹਦੇ ਵਿੱਚ ਜਿਵੇਂ ਹੁਣ ਆਪਾਂ ਪੰਪ ਦੀ ਗੱਲ ਕਰਦੇ ਹਾਂ, ਜਿੰਨੇ ਵੀ ਸੀ ਆਰ ਡੀ ਟਰੈਕਟਰ ਆਉਂਦੇ ਆ ਸਾਰਿਆਂ ਵਿੱਚ ਬੋਸ਼ ਕੰਪਨੀ ਦਾ ਪੰਪ ਲੱਗਿਆ ਹੋਇਆ ਅੱਗੇ, ਜਿਹੜਾ ਸੀ ਆਰ ਡੀ ਹੈ।
ਤੇ ਹਾਂਜੀ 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 ਹਾਂਜੀ
ਹਾਂ, ਇਹਦੇ ਵਿੱਚ ਜਿਹੜਾ ਪੰਪ ਲੱਗਿਆ ਹੋਇਆ ਇਹ ਡੈਂਸੋ ਕੰਪਨੀ ਦਾ ਲੱਗਿਆ ਹੋਇਆ ਜੀ।
ਹੂੰ ਹੂੰ ਠੀਕ ਹੈ ਜੀ, ਜਿਹੜਾ ਟੋਇਟਾ ਗੱਡੀ ਦੇ ਵਿੱਚ ਆਉਂਦਾ ਜੀ।
ਜਿੱਦਾਂ ਕਿ ਟੋਇਟਾ ਗੱਡੀ, ਟੋਇਟਾ ਗੱਡੀ ਵਿੱਚ ਜਿਹੜਾ ਪੰਪ ਲੱਗਿਆ ਹੋਇਆ ਨਾ ਜੀ, ਉਦਾਂ ਦਾ ਪੰਪ ਇਹਦੇ ਵਿੱਚ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਔਰ ਇਹਦੀ ਜਿਹੜੀ ਵਾਰੰਟੀ ਆ ਪੰਪ ਦੀ, ਉਹ ਵੀ ਪੰਜ ਸਾਲ ਦੀ ਹੈ।
ਹੂੰ ਠੀਕ ਹੈ ਜੀ।
ਜਦੋਂ ਆਪਾਂ ਟਰੈਕਟਰ ਸੇਲ ਕਰਦੇ ਹਾਂ ਕਿਸਾਨ ਨੂੰ, ਇਹਦੇ ਨਾਲ ਆਪਾਂ ਇੱਕ ਸਰਟੀਫਿਕੇਟ ਦਿੰਦੇ ਤੁਹਾਨੂੰ, ਇੰਜਨ, ਗੇਅਰ ਬਕਸਾ, ਲਿਫਟ ਔਰ ਪੰਪ, ਜੇ ਕੋਈ ਪ੍ਰੋਬਲਮ ਆਉਂਦੀ ਹੈ ਪੰਜ ਸਾਲ ਜਾਂ ਪੰਜ ਹਜ਼ਾਰ ਘੰਟੇ ਵਿੱਚ ਫ੍ਰੀ ਆਫ ਕੋਸਟ ਇਹਦਾ ਕੰਮ।
ਹੂੰ ਠੀਕ ਹੈ ਜੀ। ਠੀਕ ਹੈ। ਠੀਕ ਠੀਕ ਹੈ ਜੀ।
ਇਹ ਵੀ ਇਹਦੇ ਵਿੱਚ
ਤੇ ਇੱਕ ਨਾ ਸਾਡੇ ਕਿਸਾਨ ਭਰਾਵਾਂ ਦੀ ਇੱਕ ਹੋਰ ਬੜਾ ਵੱਡਾ ਵਹਿਮ ਉਹਨਾਂ ਦੇ ਦਿਲ 'ਚ ਤੇ ਵੀ ਇੱਥੋਂ ਲੈ ਕੇ ਤੇ ਟਰੈਕਟਰ ਦੀ ਲੰਬਾਈ ਜਿਹੜੀ ਹੈ ਘੱਟ ਵਾ।
ਹੂੰ ਦੇਖੋ, ਦੇਖਣ ਦੀ ਸ਼ੋਅ ਵਾਈਜ਼ ਆਪਾਂ ਦੇਖਿਆ ਜਾਵੇ ਤੇ ਦੂਜੇ ਟਰੈਕਟਰ ਦੇ ਜ਼ਰੀਏ ਕੰਪੇਅਰ ਕਰਦੇ ਆ, ਉਹਦੀ ਥੋੜ੍ਹੀ ਜਿਹੀ ਜਿਹੜੀ ਸ਼ੋਅ ਦੀ ਲੰਬਾਈ ਵੱਧ ਹੁੰਦੀ ਆ।
ਹੂੰ ਠੀਕ ਹੈ ਜੀ।
ਜੇ ਤੁਸੀਂ ਟਾਇਰ ਤੋਂ ਟਾਇਰ ਦੇਖੋਗੇ ਤਾਂ ਲਗਭਗ ਸਾਰੇ ਟਰੈਕਟਰ ਸੇਮ ਹੁੰਦੇ।
ਠੀਕ ਹੈ ਜੀ।
ਜਿਵੇਂ ਦੂਜੇ ਟਰੈਕਟਰ ਦੀ ਸ਼ੋਅ ਥੋੜ੍ਹੀ ਜਿਹੀ ਅੱਗੇ ਦੀ ਕਿਉਂ ਹੁੰਦੀ ਹੈ? ਕਿਉਂਕਿ ਉਹਦਾ ਡੀਜ਼ਲ ਟੈਂਕ ਅੱਗੇ ਆ ਜਾਂਦਾ।
ਠੀਕ ਹੈ ਜੀ। ਯਾਨੀ ਕਿ ਸ਼ੋਅ ਜਿਹੜੀ ਹੈ ਇਹਦੀ ਉਹ ਥੋੜੀ ਜਿਹੀ ਪਿੱਛੇ ਚਲੇ ਗਈ ਹੈ ਤੇ ਤਾਂ ਕਰਕੇ ਇਹਦੀ ਲੰਬਾਈ ਟਰੈਕਟਰ ਦੀ ਘੱਟ ਗਈ।
ਜੌਨ ਡੀਅਰ ਦਾ ਡੀਜ਼ਲ ਟੈਂਕ ਲੰਬਾਈ ਉਸ ਹਿਸਾਬ ਨਾਲ ਡਿਜ਼ਾਈਨ ਕੀਤੀ ਗਈ।
ਠੀਕ ਹੈ ਜੀ। ਠੀਕ ਹੈ।
ਪਿੱਛੇ ਡੀਜ਼ਲ ਟੈਂਕ ਦੇਣ ਦਾ ਫਾਇਦਾ ਆਪਣਾ ਇਹ ਆ, ਇੱਕ ਤਾਂ ਡੀਜ਼ਲ ਹਮੇਸ਼ਾ ਠੰਡਾ ਹੁੰਦਾ, ਸਾਡੀ ਕੰਪਨੀ ਦੀ ਸੇਫਟੀ ਆ ਬਈ ਇੰਜਨ ਨੂੰ ਥੋੜ੍ਹਾ ਦੂਰ ਰੱਖਿਆ ਜਾਵੇ ਡੀਜ਼ਲ ਨੂੰ, ਕਿਉਂਕਿ ਸੇਫਟੀ ਦਾ ਬਹੁਤ ਧਿਆਨ ਰੱਖਦੀ ਹੈ ਜੌਨ ਡੀਅਰ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਹੁਣ ਕਈ ਟਰੈਕਟਰ ਚੱਲਦੇ ਦੇਖਦੇ ਵੀ ਆ, ਜਦੋਂ ਮੰਨ ਲਓ ਟਰੈਕਟਰ ਦਾ ਇੰਜਨ ਜਿਹੜਾ ਜ਼ਿਆਦਾ ਗਰਮ ਹੁੰਦਾ, ਉਹ ਕਈ ਵਾਰ ਦੇਖਿਆ ਜਾਵੇ ਡੀਜ਼ਲ ਟੈਂਕ ਜਿਹੜਾ ਹੁੰਦਾ ਕਈ ਵਾਰ ਉਹਨੂੰ ਅੱਗ ਵੀ ਲੱਗ ਜਾਂਦੀ।
ਹੂੰ ਹੂੰ ਅੱਗ ਲੱਗ ਸਕਦੀ ਬਿਲਕੁਲ।
ਇਸ ਕਰਕੇ ਡੀਜ਼ਲ ਟੈਂਕ ਆਪਣਾ ਪਿੱਛੇ ਹੁੰਦਾ, ਇੱਕ ਤਾਂ ਡੀਜ਼ਲ ਠੰਡਾ ਰਹਿੰਦਾ ਜੀ, ਦੂਜਾ ਇਹਦੇ ਜਿਹੜਾ weight ਆ, ਮੰਨ ਲਓ ਇਕਹੱਤਰ ਲੀਟਰ ਡੀਜ਼ਲ ਟੈਂਕ ਹੈ ਜੀ, ਇਹਦਾ weight ਜਿਹੜਾ ਟਾਇਰਾਂ ਦਾ ਰਹਿੰਦਾ ਉਹ weight ਦਾ ਕੰਮ ਵੀ ਕਰਦਾ ਜੀ।
ਹੂੰ ਹੂੰ ਠੀਕ ਹੈ।
ਇਹ ਦੋ ਚੀਜ਼ ਦਾ ਤੁਹਾਨੂੰ ਫਾਇਦਾ ਮਿਲਦਾ। ਤੀਜਾ ਚੀਜ਼ ਤੁਹਾਨੂੰ ਫਾਇਦਾ ਇੱਕ ਹੋਰ ਮਿਲਦਾ, ਇਹਦੀ ਸੀਟ ਸੈਂਟਰ 'ਚ ਆ ਜਾਂਦੀ।
ਹਾਂ,
ਜਿਵੇਂ ਨਾਰਮਲ ਟਰੈਕਟਰ ਦੀ ਜਿਹੜੀ ਸੀਟ ਆਉਂਦੀ ਪਿੱਛੇ ਹੁੰਦੀ ਆ, ਉਹ ਤਾਂ ਝਟਕੇ ਤੁਹਾਨੂੰ ਵੱਧ ਲੱਗਦੇ, ਇਹ ਸੈਂਟਰ 'ਚ ਆ ਜਾਂਦੀ।
ਉਹ ਬਿਲਕੁਲ ਹਿੱਸੇ ਦੇ ਉੱਤੇ ਚਲੇ ਜਾਂਦੀ ਆ, ਸੈਂਟਰ 'ਚ ਆ ਜਾਂਦੀ ਆ।
ਇਹ ਤੁਹਾਨੂੰ ਚਲਾਉਣ ਲੱਗਿਆ ਵੀ ਇੰਨੇ ਤੁਹਾਨੂੰ ਝਟਕੇ ਘੱਟ ਮਹਿਸੂਸ ਹੁੰਦੇ, ਇਹ ਵੀ ਤੁਹਾਨੂੰ ਇਹ 'ਚ ਫਾਇਦਾ ਮਿਲਦਾ।
ਠੀਕ ਹੈ। ਠੀਕ ਹੈ ਜੀ। ਠੀਕ। ਤੇ ਇੱਕ ਇਕੋ ਮੋਡ ਦਾ ਸਿਸਟਮ ਦਾ ਕੀ ਹੈ, ਉਹ ਸਾਨੂੰ ਦੱਸੋਗੇ, ਉਹਦੇ ਬਾਰੇ ਸਮਝਾਓਗੇ?
ਹਾਂ, ਇੱਕ ਹਾਂਜੀ, ਇੱਕ ਤਾਂ ਇਹ ਟਰੈਕਟਰ ਵਿੱਚ ਆਪਾਂ ਨੂੰ ਚੜ੍ਹਨ ਉਤਰਨ ਵਿੱਚ ਆਸਾਨੀ ਆ, ਕਿਉਂਕਿ ਇਹਦੇ ਸਾਈਡ ਸ਼ਿਫਟਿੰਗ ਗੇਅਰ ਆਉਂਦੇ ਆ ਜੀ, ਆਸਾਨੀ ਨਾਲ ਆਪਾਂ ਇਹਨੂੰ ਗੇਅਰ ਨੂੰ ਸ਼ਿਫਟ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਹੂੰ
ਔਰ ਦੂਜੀ ਚੀਜ਼ ਇਹਦੇ ਵਿੱਚ ਨਾ ਚਾਰ ਰੇਂਜ ਸਪੀਡ ਆ ਗਈ ਜੀ, ਜਿਵੇਂ A B C ਔਰ D ਦੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਆਪਣੇ ਪਹਿਲਾ ਮਾਡਲ ਆਉਂਦੇ ਸੀ ਉਹਦੇ ਵਿੱਚ A B C ਆਉਂਦਾ ਸੀ, ਲੇਕਿਨ ਹੁਣ ਇਹਦੇ ਵਿੱਚ ਆਪਾਂ ਡੀ ਰੇਂਜ ਸਪੀਡ ਵੀ ਲੈ ਕੇ ਆ ਗਏ, ਜਿਹਨਾਂ ਦੀ ਰੋਡ ਦੇ ਸਪੀਡ ਦਾ ਫਰਕ ਪਾਇਆ ਜੀ।
ਏ ਬੀ ਸੀ ਆਉਂਦਾ ਸੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਜੀ ਚੀਜ਼ ਇਹ ਟਰੈਕਟਰਾਂ ਵਿੱਚ ਆਪਾਂ ਟਿਲਟ ਸਟੀਅਰਿੰਗ ਮਿਲ ਜਾਂਦਾ ਜੀ, ਲੋਡ ਮੁਤਾਬਕ ਤੁਸੀਂ ਇਹਨੂੰ ਵੀ ਐਡਜਸਟਮੈਂਟ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਤੀਜੀ ਚੀਜ਼ ਇਹਦੇ ਵਿੱਚ ਨਾ ਇੱਕ ਇਕੋ ਸਟੈਂਡਰਡ ਮੋਡ ਆ ਜੀ।
ਅੱਛਾ ਜੀ।
ਇਕੋ ਸਟੈਂਡਰਡ ਮੋਡ ਦਾ ਫਾਇਦਾ ਤੁਹਾਨੂੰ ਕੀ ਮਿਲਦਾ?
ਜਿਵੇਂ ਕਈ ਵਾਰ ਟਰੈਕਟਰ ਆਪਾਂ ਇਹ ਟਰੈਕਟਰ ਨੂੰ ਆਪਾਂ ਦੋ ਟਰੈਕਟਰ ਜਿੰਨੇ ਕੰਮ ਲੈ ਸਕਦੇ ਹਾਂ।
ਠੀਕ ਹੈ ਜੀ।
ਇਹਦੀ ਪਾਵਰ ਆਪਾਂ ਲੋਡ ਮੁਤਾਬਕ ਘੱਟ ਵੱਧ ਵੀ ਕਰ ਸਕਦੇ ਹਾਂ।
ਠੀਕ ਹੈ ਜੀ।
ਜਿਵੇਂ ਤੁਸੀਂ ਟਰੈਕਟਰ ਨੂੰ ਇਕੋ ਮੋਡ ਤੇ ਕਰਕੇ ਚਲਾਉਂਦੇ ਆ ਤਾਂ ਇਹ ਟਰੈਕਟਰ ਸਤਵੰਜਾ ਐਚ ਪੀ ਹੋ ਜਾਂਦਾ ਜੀ।
ਹੂੰ ਠੀਕ ਹੈ ਜੀ।
ਜਦੋਂ ਸਟੈਂਡਰਡ ਤੇ ਕਰਦੇ ਤਾਂ ਤਰੇਹਠ ਐਚ ਪੀ ਟਰੈਕਟਰ।
ਤਰੇਹਠ ਐਚ ਪੀ ਦਾ। ਅੱਛਾ, ਇੱਕ ਚੀਜ਼ ਹੋਰ ਦੱਸਿਓ, ਜਦੋਂ ਇਹਨੂੰ ਆਪਾਂ ਇਕੋ ਮੋਡ ਤੇ ਕਰ ਦਿੰਨੇ ਆ, ਕੀ ਇਹਦਾ ਡੀਜ਼ਲ ਖਰਚ ਦਾ ਵੀ ਫਰਕ ਪੈਂਦਾ ਕਿ ਜਾਂ ਇਕੱਲੀ ਪਾਵਰ ਦਾ ਹੀ ਫਰਕ ਪੈਂਦਾ?
ਹਾਂਜੀ, ਦੇਖੋ, ਪਾਵਰ ਦਾ ਫਰਕ ਪੈਣਾ ਪਲੱਸ ਡੀਜ਼ਲ ਦਾ ਵੀ ਫਰਕ ਪੈਣਾ, ਕਿਉਂਕਿ ਜਦੋਂ ਮੰਨ ਲਓ ਉਹਦਾ ਡੀਜ਼ਲ ਪਚਵੰਜਾ ਸਤਵੰਜਾ ਐਚ ਪੀ ਦੀ ਹਾਰਸ ਪਾਵਰ ਦੇ ਹਿਸਾਬ ਨਾਲ ਡੀਜ਼ਲ ਲੈਣਾ, ਕਿੱਥੇ ਉਹ ਤਰੇਹਠ ਐਚ ਪੀ ਦੇ ਹਿਸਾਬ ਨਾਲ ਲੈ ਰਿਹਾ, ਕਿੱਥੇ ਸਤਵੰਜਾ ਐਚ ਪੀ ਦੇ ਹਿਸਾਬ ਨਾਲ ਲੈ ਰਿਹਾ, ਉੱਥੇ ਡੀਜ਼ਲ ਦਾ ਵੀ ਤੁਹਾਨੂੰ ਫਰਕ ਪਊ।
ਠੀਕ ਹੈ ਜੀ। ਹੂੰ ਹੂੰ ਫਰਕ ਮਿਲੂਗਾ ਹੀ ਮਿਲੂਗਾ। ਤੇ ਇੱਕ ਚੀਜ਼ ਸਾਨੂੰ ਦੱਸਿਓ ਕਿ ਜਿਵੇਂ ਸਾਡੇ ਕਿਸਾਨ ਭਰਾਵਾਂ ਦੀ ਇੱਕ ਹੋਰ ਗੱਲ ਵਾ ਕਿ ਵੀ ਅੱਜ ਕੱਲ੍ਹ ਟਰੈਕਟਰ ਸਾਰੇ ਸੀ ਆਰ ਡੀ I ਆ ਚੁੱਕੇ ਨੇ, ਤੇ ਇੱਕ ਨਾਰਮਲ ਟਰੈਕਟਰ ਜਿਹੜਾ ਹੈ ਉਹਦੇ ਨਾਲੋਂ ਇਹਦੀ ਡੀਜ਼ਲ ਖਪਤ ਵਧੇਰੇ ਆ ਜਾਂ ਕੋਈ ਕਿ ਜਾਂ ਸੇਮ ਹੀ ਹੈ, ਕਿ ਇਹਦੇ ਬਾਰੇ ਸਾਨੂੰ ਥੋੜਾ ਚਾਨਣਾ ਪਾਓ।
ਹਾਂਜੀ, ਨਹੀਂ ਦੇਖੋ, ਜਿਹੜੀ ਸੀ ਆਰ ਡੀ ਟੈਕਨੋਲੋਜੀ ਹੈ, ਦੇਖੋ ਕੰਪਨੀ ਦਾ ਕੋਈ ਰੋਲ ਨਹੀਂ ਹੁੰਦਾ ਇਹਦੇ ਵਿੱਚ, ਇਹਦੇ ਵਿੱਚ ਗੌਰਮੈਂਟ ਵੱਲੋਂ ਚੇਂਜਸ ਆ।
ਹੂੰ ਹੂੰ ਠੀਕ ਹੈ ਜੀ।
ਇਹਦੇ ਵਿੱਚ ਸੀ ਆਰ ਡੀ ਦਾ ਮੇਨ ਮਕਸਦ ਇਹ ਹੈ ਕਿ ਇਹਨੂੰ ਇਹਦੇ ਟਰੈਕਟਰ ਵਿੱਚ ਪੋਲਿਊਸ਼ਨ ਘੱਟ ਹੁੰਦਾ, ਧੂੰਆਂ ਘੱਟ ਹੁੰਦਾ ਜੀ।
ਠੀਕ ਹੈ ਜੀ।
ਜੇ ਤੁਸੀਂ ਡੀਜ਼ਲ ਵਾਈਜ਼ ਕੰਪੇਅਰ ਕਰਦੇ ਹੋ, ਜਿਵੇਂ ਮੰਨ ਲਓ ਟਰੈਕਟਰ ਪਹਿਲਾਂ ਆਪਣੇ ਚੁਰੰਜਾ ਪੰਜ ਵੀ ਚੱਲੀ ਜਾਂਦੇ ਸੀ, ਜੇ ਸੀ ਆਰ ਡੀ ਆਏ ਆ ਤਾਂ ਉਹਦੇ ਨਾਲ ਇਹਦੀ ਡੀਜ਼ਲ ਦੀ ਖਪਤ ਘੱਟ ਆ ਜੀ।
ਹਾਂਜੀ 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 ਘੱਟ ਹੈ ਜੀ। ਠੀਕ ਹੈ ਜੀ।
ਘੱਟ ਕਿੱਦਾਂ? ਇੱਕ ਤਾਂ ਇਹਦਾ ਜਿਹੜਾ ਡੀਜ਼ਲ ਆ ਮਤਲਬ ਉਹ ਪ੍ਰੋਪਰ ਸੌ ਪਰਸੈਂਟ ਬਰਨ ਹੁੰਦਾ, ਕਿਉਂਕਿ ਨਾਰਮਲ ਟਰੈਕਟਰ ਜਿਹੜੇ ਪੋਲਿਊਸ਼ਨ ਦਿੰਦੇ ਆ, ਧੂੰਆਂ ਦਿੰਦੇ ਆ, ਉਹਦੇ ਵਿੱਚ ਜਿਹੜਾ ਡੀਜ਼ਲ ਹੁੰਦਾ ਅੱਸੀ ਤੋਂ ਪਚਾਸੀ ਪਰਸੈਂਟ ਹੀ ਬਰਨ ਹੁੰਦਾ, ਪੰਦਰਾਂ ਪਰਸੈਂਟ ਉਹ ਕੱਚਾ ਧੂੰਏ ਦੇ ਜ਼ਰੀਏ ਨਿਕਲ ਜਾਂਦਾ ਸੀ।
ਹੂੰ ਧੂੰਆਂ ਦਿੰਦੇ ਆ। ਠੀਕ ਹੈ ਜੀ।
ਇਹਦਾ ਡੀਜ਼ਲ ਪ੍ਰੋਪਰ ਸੌ ਪਰਸੈਂਟ ਬਰਨ ਹੋਏਗਾ, ਜਿੰਨਾ ਕਿ ਡੀਜ਼ਲ ਦੀ ਖਪਤ ਘਟਦੀ ਆ। ਦੂਜਾ ਇਹਦੇ ਵਿੱਚ ਈਕੋ ਸਟੈਂਡਰਡ ਮੋਡ ਜਿੱਦਾਂ ਆਪਾਂ ਪਹਿਲਾਂ ਹੀ ਦੱਸਿਆ, ਤਾਂ ਉਹਦੇ ਹਿਸਾਬ ਨਾਲ ਵੀ ਇਹਦੀ ਡੀਜ਼ਲ ਦਾ ਫਰਕ ਪੈਂਦਾ ਜੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ, ਠੀਕ ਹੈ। ਸਾਨੂੰ ਟਰੈਕਟਰ ਦੀ ਕੀਮਤ ਦੱਸੋਗੇ ਇਹਦੀ ਕਿੰਨੀ ਹੈ ਜਿਹੜਾ ਇਹ ਚੁਰੰਜਾ ਜ਼ੀਰੋ ਪੰਜ ਵਾ?
ਚੁਰੰਜਾ ਜ਼ੀਰੋ ਪੰਜ ਵਿੱਚ ਦੇਖੋ, ਇਹਦੇ ਵਿੱਚ ਦੋ ਮਾਡਲ ਆਉਂਦੇ, ਜਿਵੇਂ ਇੱਕ ਤਾਂ ਪਾਵਰ ਵਰਸਲ ਜਿਹੜਾ ਮਾਡਲ ਆ ਰਿਹਾ, ਜਿਹੜਾ ਕਿ ਪਾਵਰ ਪਰਮਾ ਕਲੱਚ, ਪਰਮਾ ਕਲੱਚ ਵਿੱਚ ਜਿਹੜਾ ਤੇਲ ਚ ਕਲੱਚ, ਇਹ ਥੋੜਾ ਕੋਸਟਲੀ ਆ, ਇਹ ਲਗਭਗ ਤੁਹਾਨੂੰ ਪਊਗਾ ਚੌਦਾਂ ਲੱਖ ਅੱਸੀ ਹਜ਼ਾਰ ਦੇ ਸਮਥਿੰਗ।
ਹਾਂਜੀ, ਪਰਮਾ ਕਲੱਚ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਜਿਹੜਾ ਵਿਦਆਊਟ ਪਰਮਾ ਕਲੱਚ ਆਉਂਦਾ, ਉਹ ਤੁਹਾਨੂੰ ਸਵਾ ਕੁ ਚੌਦਾਂ ਲੱਖ ਦਾ ਟਰੈਕਟਰ ਮਿਲ ਜਾਂਦਾ ਜੀ।
ਮਿਲ ਜੂਗਾ।
ਹਾਂਜੀ
ਠੀਕ ਹੈ ਜੀ। ਤੇ ਬਾਕੀ ਜਿਹੜੀ ਇਹ ਕੰਪਨੀ ਦੇ ਵੱਲੋਂ ਸੀ ਆਰ ਡੀ I ਜਿਹੜਾ ਮੰਨ ਲਓ ਕੀਤਾ ਗਿਆ ਹੈ ਟਰੈਕਟਰ, ਤੇ ਇਹਦੇ ਪਾਰਟ ਵਗੈਰਾ ਸਾਰੇ ਮਿਲ ਜਾਂਦੇ ਆ?
ਹਾਂਜੀ
ਕੋਈ ਇਲੈਕਟ੍ਰੋਨਿਕ ਪਾਰਟ ਕੋਈ ਇਹੋ ਜਿਹਾ ਵੀ ਜਿਹੜਾ ਸਾਨੂੰ ਕੱਲ੍ਹ ਨੂੰ ਦਿੱਕਤ ਆਵੇ?
ਦੇਖੋ, ਜਿਹੜਾ ਪਾਰਟਸ ਦੀ ਗੱਲ ਕਰਦੇ ਨਾ, ਜਦੋਂ ਆਪਾਂ ਟਰੈਕਟਰ ਡੀਲਰ ਨੂੰ ਬਿੱਲ ਕਰਦੇ ਆ, ਉਸ ਤੋਂ ਪਹਿਲਾਂ ਇਹਦਾ ਜਿਹੜਾ ਪਾਰਟ ਹੁੰਦਾ ਆਪਾਂ ਪਹਿਲਾਂ ਡੀਲਰ ਨੂੰ ਬਿੱਲ ਕਰ ਦਿੰਦੇ ਆ, ਬਾਈ ਕਸਟਮਰ ਨੂੰ ਕੋਈ ਵੀ ਦਿੱਕਤ ਨਾ ਆਏ।
ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੱਕ ਹੋਰ ਚੀਜ਼ ਤੁਹਾਨੂੰ ਦੱਸਦਾ, ਇਹਦੇ ਵਿੱਚ ਜਿਵੇਂ ਸਿੰਗਲ ਪੀਸ ਹੁੱਡ ਆਉਂਦਾ ਜੀ, ਸਾਰਾ ਟਰੈਕਟਰ ਆਪਣੇ ਚਾਬੀ ਦੇ ਜ਼ਰੀਏ ਓਪਨ ਹੋ ਜਾਂਦਾ ਜੀ।
ਹੂੰ
ਇਹ ਟਰੈਕਟਰ ਕੰਪਨੀ ਕਹਿੰਦੀ ਤੁਸੀਂ ਇਹ ਟਰੈਕਟਰ ਨੂੰ ਬਹੱਤਰ ਘੰਟੇ ਲਗਾਤਾਰ ਚਲਾ ਸਕਦੇ ਹੋ, ਦਿਨ ਔਰ ਰਾਤ ਲਗਾਤਾਰ ਚਲਾ ਸਕਦੇ ਹੋ, ਕਿਉਂਕਿ ਸਿਸਟਮ ਹੀ ਇੱਦਾਂ ਲੱਗਿਆ ਹੋਇਆ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹਦੇ ਵਿੱਚ ਦੇਖੋ ਡੀਜ਼ਲ ਇੰਟਰਕੂਲਰ ਆ ਗਿਆ ਜੀ, ਫਿਊਲ ਇੰਟਰਕੂਲਰ ਆ ਗਿਆ, ਜੋ ਕਿ ਇੱਕ ਸਾਈਡ ਤੋਂ ਗਰਮ ਡੀਜ਼ਲ ਆ ਰਿਹਾ, ਦੂਜੀ ਸਾਈਡ ਤੋਂ ਠੰਡਾ।
ਦੂਜੀ ਸਾਈਡ ਠੰਡਾ ਹੋ ਰਿਹਾ ਜੀ।
ਦੂਜਾ ਇਹਦੇ ਵਿੱਚ ਏਅਰ ਇੰਟਰਕੂਲਰ, ਜੋ ਕਿ ਹਵਾ ਨੂੰ ਟਰਬੋ ਵਿੱਚ ਠੰਡੀ ਕਰਕੇ ਭੇਜਦਾ, ਜਿੰਨਾ ਕਿ ਇੰਜਨ ਦਾ ਟੈਂਪਰੇਚਰ ਸਹੀ ਰਹਿੰਦਾ, ਲੰਬਾ ਟਾਈਮ ਆਪਾਂ ਚਲਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੀਜੀ ਚੀਜ਼ ਇਹਦੇ ਵਿੱਚ ਜਿਹੜਾ ਇਹ ਟਰੈਕਟਰ ਵਿੱਚ ਦੋ ਹੀ ਜਗ੍ਹਾ ਤੇਲ ਪੈਂਦਾ, ਇੱਕ ਇੰਜਨ ਆਇਲ, ਦੂਜਾ ਟਰਾਂਸਮਿਸ਼ਨ ਆਇਲ।
ਠੀਕ ਹੈ ਜੀ।
ਜਿਹੜਾ ਟਰਾਂਸਮਿਸ਼ਨ ਆਇਲ ਹੁੰਦਾ ਅਠੱਤੀ ਲੀਟਰ ਸਮਥਿੰਗ ਪੈਂਦਾ ਇਹਦੇ ਵਿੱਚ।
ਠੀਕ ਹੈ ਜੀ।
ਇਹਦਾ ਇੱਕ ਹੀ ਆਇਲ ਚਾਰ ਜਗ੍ਹਾ ਕੰਮ ਕਰਦਾ, ਜਿਵੇਂ ਬ੍ਰੇਕ ਨੂੰ, ਸਟੀਅਰਿੰਗ ਨੂੰ, ਗੇਅਰ ਬਕਸੇ ਨੂੰ ਔਰ ਲਿਫਟ ਨੂੰ।
ਹੂੰ।
ਉਹਨੂੰ ਠੰਡਾ ਕਰਨ ਵਾਸਤੇ ਵੀ ਇੱਕ ਸਾਈਡ ਤੋਂ ਦੇਖੋ ਆਇਲ, ਇਹਦਾ ਜਿਹੜਾ ਟਰਾਂਸਮਿਸ਼ਨ ਆਇਲ ਆ ਇੱਥੇ ਆ ਰਿਹਾ, ਕੂਲਰ ਤੋਂ ਠੰਡਾ ਹੋ ਕੇ ਦੁਬਾਰਾ ਗੇਅਰ ਵਿੱਚ ਜਾ ਰਿਹਾ, ਜਿੰਨਾ ਕਿ ਇੰਜਨ ਦਾ ਜਿਹੜਾ ਜਿਹੜਾ ਟਰਾਂਸਮਿਸ਼ਨ ਦਾ ਆਇਲ ਵੀ ਠੰਡਾ ਰਹਿੰਦਾ।
ਵਾਪਸ ਜਾ। ਠੀਕ ਹੈ ਜੀ।
ਜਦੋਂ ਆਇਲ ਠੰਡਾ ਰਹੇਗਾ ਤਾਂ ਪਾਰਟ ਨੂੰ ਪ੍ਰੋਪਰ ਤਰੀਕੇ ਨਾਲ ਚਕਨਾਹਟ ਮਿਲਦੀ ਹੈ, ਜਿਹਨਾਂ ਉਹਦੀ ਲਾਈਫ ਹਮੇਸ਼ਾ ਵੱਧ ਮਿਲਦੀ ਹੈ ਆਪਾਂ ਨੂੰ।
ਹੂੰ।
ਇੱਕ ਇਹਦੇ ਵਿੱਚ ਦੇਖੋ ਤੁਸੀਂ ਜੇਡੀ ਲਿੰਕ ਲੱਗਿਆ ਹੋਇਆ ਹੈ।
ਹੂੰ।
ਜੇਡੀ ਲਿੰਕ ਇੱਕ ਕੰਪਨੀ ਦੀ ਸੈਟਲਾਈਟ ਆ, ਇਹ ਤੁਹਾਡੇ ਫੋਨ ਦੇ ਨਾਲ ਕਨੈਕਟ ਹੋ ਜਾਂਦਾ ਟਰੈਕਟਰ।
ਹੂੰ। ਠੀਕ ਹੈ ਜੀ।
ਇਹਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ ਮੇਰਾ ਟਰੈਕਟਰ ਕਿੱਥੇ ਚੱਲ ਰਿਹਾ, ਕਿੰਨਾ ਇਹਨੇ ਅੱਜ ਵਰਕ ਕੀਤਾ, ਕਿੰਨਾ ਕਵਰੇਜ ਕੀਤਾ, ਕਿੰਨਾ ਇੰਜਨ ਤੇ ਲੋਡ ਰਿਹਾ, ਕਿੰਨੇ ਪਰਸੈਂਟ ਡੀਜ਼ਲ ਲਿਆ, ਹਰ ਇੱਕ ਚੀਜ਼ ਦੀ ਡਿਟੇਲ ਤੁਸੀਂ ਲੈ ਸਕਦੇ ਹੋ।
ਹੂੰ। ਹੂੰ। ਠੀਕ ਹੈ ਜੀ।
ਔਰ ਦੂਜਾ ਜੇ ਮੰਨ ਲਓ ਕੋਈ ਟਰੈਕਟਰ ਵਿੱਚ ਕੋਈ ਪ੍ਰੋਬਲਮ ਵੀ ਆਉਂਦੀ ਤਾਂ ਵੀ ਤੁਹਾਨੂੰ ਉਹਦਾ ਅਲਰਟ ਆ ਜਾਂਦਾ ਜੀ।
ਠੀਕ ਹੈ ਜੀ, ਠੀਕ।
ਤੁਸੀਂ ਉਹਨੂੰ ਮਤਲਬ ਸਹੀ ਟਾਈਮ ਤੋਂ ਸਹੀ, ਜਿਵੇਂ ਮੰਨ ਲਓ ਡੀਜ਼ਲ ਵਿੱਚ ਕਈ ਵਾਰ ਪਾਣੀ ਆ ਜਾਂਦਾ ਜਾਂ ਫਿਲਟਰ ਚੋਕ ਹੋ ਜਾਂਦਾ, ਤੁਹਾਨੂੰ ਉਹਦਾ ਕੋਡ ਆ ਜਾਊਗਾ ਜੀ, ਉਹ ਤੁਸੀਂ ਉਸ ਹਿਸਾਬ ਨਾਲ ਉਹਨੂੰ ਸਹੀ ਕਰਵਾ ਸਕਦੇ ਹੋ।
ਹੂੰ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ। ਆ ਫੜੋ। ਇਹ ਟਰੈਕਟਰ ਜਿਹੜਾ ਵੀਰ ਜੀ, ਇਹ ਕਿੰਨੇ ਐਚ ਪੀ ਦੇ ਵਿੱਚ ਆ? ਚੁਰੰਜਾ ਜ਼ੀਰੋ ਪੰਜ, ਤਰੇਹਠ ਐਚ ਪੀ ਦੇ ਵਿੱਚ।
ਚੁਰੰਜਾ ਜ਼ੀਰੋ ਪੰਜ ਇਹ ਤਰੇਹਠ ਐਚ ਪੀ ਟਰੈਕਟਰ ਹੈ ਜੀ।
ਠੀਕ ਹੈ, ਠੀਕ ਹੈ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਵੀਡੀਓ ਵੇਖਣ ਵਾਸਤੇ ਧੰਨਵਾਦ।